ਆਪਰੇਸ਼ਨ ਸਿੰਦੂਰ ਦੇ ਅੱਜ ਤੀਜੇ ਦਿਨ ਭਾਰਤ ਦੇ ਵਿਦੇਸ਼ ਮੰਤਰਾਲੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਹਦੇ ਚੱਲਦਿਆਂ ਪਾਕਿਸਤਾਨ ਤੇ ਵੱਡੇ ਇਲਜ਼ਾਮ ਲਗਾਏ ਗਏ ਨੇ ਕਿ ਪਾਕਿਸਤਾਨ ਨੇ ਕਈ ਉਲੰਘਣਾ ਵੀ ਕੀਤੀਆਂ ਨੇ। ਕਰਨਲ ਸੋਫੀਆ ਨੇ ਕਿਹਾ ਕਿ ਪਾਕਿਸਤਾਨ ਨਾਗਰਿਕਾਂ ਨੂੰ ਢਾਲ ਬਣਾ ਰਿਹਾ, ਚਾਰ ਸੌ ਤੁਰਕੀ ਡਰੋਨ ਵੀ ਦਾਗੇ ਗਏ ਨੇ, ਜਾਂਚ ਕੀਤੀ ਜਾਊਗੀ ਔਰ ਆਪਣੇ ਏਅਰ ਸਪੇਸ ਤੋਂ ਵੀ ਯਾਤਰੀਆਂ ਨੂੰ ਲੈ ਕੇ ਜਹਾਜ਼ ਉਡਾਏ ਨੇ ਤਾਂ ਕਿ ਭਾਰਤ ਕੋਈ ਜਵਾਬੀ ਕਾਰਵਾਈ ਨਾ ਕਰ ਸਕੇ। ਵਿਦੇਸ਼ ਮੰਤਰਾਲੇ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਉਹਨਾਂ ਨੇ ਪਾਕਿਸਤਾਨ ਦੇ ਨਾਲ ਲਗਾਤਾਰ ਜਿਹੜੇ ਤਣਾਅ ਵੱਧ ਜਾ ਰਿਹਾ, ਉਹਦੀ ਤੀਜੇ ਦਿਨ ਪ੍ਰੈਸ ਕਾਨਫਰੰਸ ਵਿੱਚ ਦੇਸ਼ ਦੇ ਵਿਦੇਸ਼ ਸਕੱਤਰ ਵਿਕਰਮ ਮਿਸਰੀ ਦੇ ਨਾਲ colonel sofia qureshi ਅਤੇ ਵਿੰਗ ਕਮਾਂਡਰ ਵਿਓਮਿਕਾ ਸਿੰਘ ਮੌਜੂਦ ਸਨ। ਇਸ ਤੋਂ ਪਹਿਲਾਂ ਸੱਤ ਅਤੇ ਅੱਠ ਮਈ ਮਈ ਨੂੰ ਵੀ ਸਰਕਾਰ ਵੱਲੋਂ ਆਪਰੇਸ਼ਨ ਸਿੰਦੂਰ ਦੀ ਜਾਣਕਾਰੀ ਦਿੱਤੀ ਗਈ ਸੀ। colonel sofia qureshi ਨੇ ਕੀ ਕਿਹਾ? ਉਹਨਾਂ ਕਿਹਾ ਕਿ ਅੱਠ ਅਤੇ ਨੌਂ ਮਈ ਦੀ ਦਰਮਿਆਨੀ ਰਾਤ ਨੂੰ ਪਾਕਿਸਤਾਨੀ ਸੈਨਾ ਨੇ ਸੈਨਾ ਬੁਨਿਆਦੀ ਢਾਂਚੇ ਨੂੰ ਨਿਸ਼ਾਨਾ ਬਣਾਉਣ ਦੇ ਇਰਾਦੇ ਨਾਲ ਕਈ ਵਾਰ ਹਮਲਾ ਕੀਤਾ। ਅੰਤਰਰਾਸ਼ਟਰੀ ਸੀਮਾ ਤੇ ਛੱਤੀ ਸਥਾਨਾਂ ਤੇ ਘੁਸਪੈਠ ਕਰਨ ਦੀ ਯਤਨ ਕੀਤਾ ਗਿਆ। ਕਰੀਬ ਤਿੰਨ ਸੌ ਤੋਂ ਲੈ ਕੇ ਚਾਰ ਸੌ ਤੱਕ ਡਰੋਨ ਵੀ ਇਸਤੇਮਾਲ ਕੀਤੇ ਗਏ ਨੇ। ਉਹਨਾਂ ਕਿਹਾ ਕਿ ਇਹਨਾਂ ਦਾ ਮਕਸਦ ਸੀ ਕਿ ਖੁਫੀਆ ਅਤੇ ਹਵਾਈ ਰੱਖਿਆ ਪ੍ਰਣਾਲੀਆਂ ਦੀ ਜਾਣਕਾਰੀ ਲੈਣਾ ਸੀ। ਸ਼ੁਰੂਆਤੀ ਜਾਂਚ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਤੁਰਕੀ ਦੇ ਡਰੋਨ ਪਾਕਿਸਤਾਨ ਨੇ ਇਸਤੇਮਾਲ ਕੀਤੇ ਨੇ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ। ਭਾਰਤੀ ਸੈਨਾਵਾਂ ਨੇ ਇਹਨਾਂ ਨੂੰ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਔਰ ਇੱਕ ਯੂ ਏ ਵੀ ਵੀ ਮੂਵਮੈਂਟ ਕਰ ਰਹੀ ਹੈ, ਜਿਸ ਨੂੰ ਬਾਅਦ ਦੇ ਵਿੱਚ ਨਸ਼ਟ ਕਰ ਦਿੱਤਾ ਗਿਆ ਸੀ। ਪਾਕਿਸਤਾਨ ਨੇ ਐਲ ਓ ਸੀ ਤੇ ਭਾਰੀ ਫਾਇਰਿੰਗ ਕੀਤੀ ਹੈ, ਇਸ ਵਿੱਚ ਕੁਝ ਜਵਾਨ ਜ਼ਖਮੀ ਹੋਏ ਨੇ। ਸੱਤ ਮਈ ਵੀਹ ਸੌ ਪੱਚੀ ਦੀ ਰਾਤ ਨੂੰ ਸਾਢੇ ਅੱਠ ਵਜੇ ਮਿਜ਼ਾਈਲ ਅਤੇ ਡਰੋਨ ਹਮਲਾ ਵੀ ਕੀਤਾ ਗਿਆ ਸੀ। ਉਸ ਦੌਰਾਨ ਆਪਣਾ ਏਅਰ ਸਪੇਸ ਪਾਕਿਸਤਾਨ ਨੇ ਬੰਦ ਨਹੀਂ ਕੀਤਾ ਸੀ ਔਰ ਨਾਗਰਿਕਾਂ ਦਾ ਇਸਤੇਮਾਲ ਕਰਕੇ ਪਾਕਿਸਤਾਨ ਨੇ ਨਾਗਰਿਕਾਂ ਨੂੰ ਢਾਲ ਬਣਾਉਣ ਦਾ ਯਤਨ ਕੀਤਾ ਗਿਆ। ਉਹਨਾਂ ਕਿਹਾ ਕਿ ਪੰਜਾਬ ਸੈਕਟਰ ਵਿੱਚ high air defence alert ਦੇ ਦੌਰਾਨ ਸਾਡਾ ਏਅਰ ਸਪੇਸ ਨਾਗਰਿਕ ਦੇ ਵਾਸਤੇ ਬੰਦ ਹੈ, ਪਰ ਪਾਕਿਸਤਾਨ ਦੇ ਇਲਾਕੇ ਵਿੱਚ ਨਾਗਰਿਕ ਜਿਹੜੇ ਨੇ ਫਲਾਈਟਸ ਨੇ ਉਹ ਚੱਲ ਰਹੀਆਂ ਨੇ। ਪਾਕਿਸਤਾਨ ਦਾ ਨਾਗਰਿਕ ਜਹਾਜ਼ ਇੱਕ ਦਮਨ ਤੋਂ ਉਡਾਨ ਭਰ ਕੇ ਲਾਹੌਰ ਤੱਕ ਗਿਆ। ਭਾਰਤੀ ਵਾਯੂ ਸੈਨਾ ਨੇ ਆਪਣੀ ਪ੍ਰਤੀਕਿਰਿਆ ਦੇਣ ਵਿੱਚ ਸੰਯਮ ਰੱਖਿਆ ਤੇ ਅੰਤਰਰਾਸ਼ਟਰੀ ਨਾਗਰਿਕ ਵਿਮਾਨ ਸੇਵਾ ਦੀ ਸੁਰੱਖਿਆ ਤੈਅ ਕੀਤੀ ਹੈ। ਪਾਕਿਸਤਾਨ ਦੀ ਯੂ ਏ ਵੀ ਨੇ ਬਠਿੰਡਾ ਆਰਮੀ ਸਟੇਸ਼ਨ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਨੂੰ ਵਿੱਚ ਭਾਰਤੀ ਸੈਨਾ ਨੇ ਹੇਠਾਂ ਸੁੱਟ ਦਿੱਤਾ ਸੀ। ਉਧਰ ਵਿਦੇਸ਼ ਮੰਤਰਾਲੇ ਦੇ ਸਕੱਤਰ ਵਿਕਰਮ ਮਿਸਰੀ ਨੇ ਦੱਸਿਆ ਕਿ ਕੱਲ੍ਹ ਰਾਤ ਦੀ ਪਾਕਿਸਤਾਨੀ ਸੈਨਾ ਦੀ ਡਰਪੋਕ ਅਤੇ ਕਾਇਰਾਨਾ ਗਤੀਵਿਧੀਆਂ ਤੋਂ ਤੁਹਾਨੂੰ ਜਾਣੂ ਕਰਵਾ ਦਿੱਤਾ ਗਿਆ ਕਿ ਉਹਨਾਂ ਨੇ ਉਕਸਾਉਣ ਵਾਲੀ ਜਿਹੜੀ ਕਾਰਵਾਈ ਕੀਤੀ ਹੈ, ਉਹਨਾਂ ਨੇ ਭਾਰਤੀ ਸ਼ਹਿਰਾਂ ਅਤੇ ਸਿਵਲੀਅਨ ਇਨਫਰਾਸਟ੍ਰਕਚਰ ਤੇ ਕੁਝ ਮਿਲਟਰੀ ਟਿਕਾਣਿਆਂ ਨੂੰ ਟਾਰਗੇਟ ਕੀਤਾ ਗਿਆ। ਭਾਰਤੀ ਸੈਨਾ ਇਕਾਈਆਂ ਨੇ ਫਿਰ ਇਹਨਾਂ ਦਾ ਜਵਾਬ ਦਿੱਤਾ। ਉਹਨਾਂ ਇਹ ਵੀ ਕਿਹਾ ਕਿ ਪਾਕਿਸਤਾਨ ਦਾਅਵਾ ਕਰਦਾ ਕਿ ਉਹਨਾਂ ਨੇ ਕਿਸੇ ਵੀ ਧਾਰਮਿਕ ਸਥਾਨ ਤੇ ਹਮਲਾ ਨਹੀਂ ਕੀਤਾ, ਜਦ ਕਿ ਪੁੰਛ ਵਿੱਚ ਗੁਰਦੁਆਰੇ ਤੇ ਹਮਲਾ ਕੀਤਾ ਗਿਆ। ਇਸ ਦੀ ਹਮ ਹਮਲੇ ਦੀ ਪਾਕਿਸਤਾਨ ਜ਼ਿੰਮੇਵਾਰੀ ਲੈਣ ਦੀ ਬਜਾਏ ਪਾਕਿਸਤਾਨ ਇਹ ਕਹਿ ਰਿਹਾ ਕਿ ਭਾਰਤੀ ਆਰਮੀ ਅਜਿਹਾ ਕਰ ਰਹੀ ਹੈ। ਉਹਨਾਂ ਕਿਹਾ ਕਿ ਪਾਕਿਸਤਾਨ ਆਪਣੀ ਹਰਕਤ ਅਤੇ ਹਮਲਿਆਂ ਨੂੰ ਮੰਨਣ ਤੋਂ ਇਨਕਾਰ ਕਰ ਰਿਹਾ ਤੇ ਦੁਨੀਆ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਿਹਾ ਪਾਕਿਸਤਾਨ। ਉਹਨਾਂ ਕਿਹਾ ਕਿ ਪਾਕਿਸਤਾਨ ਇਹ ਵੀ ਕਹਿ ਰਿਹਾ ਕਿ ਨਨਕਾਣਾ ਸਾਹਿਬ ਤੇ ਇੰਡੀਆ ਨੇ ਡਰੋਨ ਹਮਲਾ ਕੀਤਾ, ਪਰ ਪਾਕਿਸਤਾਨ ਇਹ ਕੋਸ਼ਿਸ਼ ਇਸ ਤਣਾਅ ਨੂੰ ਧਾਰਮਿਕ ਰੰਗਤ ਦੇਣ ਦੀ ਕੋਸ਼ਿਸ਼ ਕਰ ਰਿਹਾ ਔਰ ਪਹਿਲਗਾਮ ਹਮਲੇ ਵਿੱਚ ਵੀ ਇਹਨਾਂ ਅਜਿਹਾ ਕੀਤਾ ਸੀ। ਉਹਨਾਂ ਕਿਹਾ ਕਿ ਗੁਰਦੁਆਰੇ ਤੇ ਹਮਲੇ ਵਿੱਚ ਕੁਝ ਸਿੱਖ ਮੈਂਬਰ ਦੀ ਮੌਤ ਹੋਈ ਆ ਔਰ ਪਾਕਿਸਤਾਨ ਕਹਿ ਰਿਹਾ ਕਿ ਅਸੀਂ ਆਪਣੇ ਸ਼ਹਿਰਾਂ ਤੇ ਹਮਲਾ ਕਰ ਰਹੇ, ਸਿਰਫ ਇੱਕ ਕਲਪਨਾ। ਉਹਨਾਂ ਕਿਹਾ ਕਿ ਭਾਰਤ ਤੇ ਹੀ ਹੁਣ ਉਲਟਾ ਇਲਜ਼ਾਮ ਲਗਾ ਰਿਹਾ ਵਾ ਪਾਕਿਸਤਾਨ। ਹਾਲਾਂਕਿ ਪੁੰਛ ਸੈਕਟਰ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬ ਤੇ ਹਮਲਾ ਆ, ਉਹਦੇ 'ਚ ਇੱਕ ਰਾਗੀ ਸਿੰਘ ਤੋਂ ਇਲਾਵਾ ਚਾਰ ਸਿੱਖ ਮਾਰੇ ਗਏ ਤੇ ਬਾਕੀ ਵੀ ਜਿਹੜੇ ਭਾਰਤੀ ਉਸ ਪੁੰਛ ਦੇ ਵਿੱਚ ਜਿਹੜੀ ਪਾਕਿਸਤਾਨ ਵੱਲੋਂ ਹਮਲਾ ਕੀਤਾ ਗਿਆ, ਉਹਦੇ 'ਚ ਲੋਕਾਂ ਦੀ ਮੌਤ ਹੋਈ, ਵੱਡੀ ਗਿਣਤੀ ਦੇ ਵਿੱਚ ਲੋਕ ਜ਼ਖਮੀ ਹੋਏ। ਤੇ ਹੁਣ ਪਾਕਿਸਤਾਨ ਸਰਕਾਰ ਨਨਕਾਣਾ ਸਾਹਿਬ ਤੇ ਹਮਲੇ ਨੂੰ ਲੈ ਕੇ ਸਿੱਖਾਂ ਨੂੰ ਦੇਸ਼ ਭਰ ਵਿੱਚ ਜਾਂ ਵਿਦੇਸ਼ਾਂ ਵਿੱਚ ਵਸਦੇ ਸਿੱਖਾਂ ਨੂੰ ਪਾਕਿਸਤਾਨ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਿਹਾ। ਉਹਨਾਂ ਵਿਦੇਸ਼ ਮੰਤਰਾਲੇ ਦੇ ਸਕੱਤਰ ਨੇ ਇਹ ਵੀ ਕਿਹਾ ਕਿ ਪਿਛਲੀ ਰਾਤ ਪਾਕਿਸਤਾਨ ਵੱਲੋਂ ਉਕਸਾਉਣ ਵਾਲੇ ਤੇ ਤਣਾਅ ਵਧਾਉਣ ਵਾਲੇ ਐਕਸ਼ਨ ਵਿੱਚ ਭਾਰਤੀ ਸ਼ਹਿਰਾਂ, ਨਾਗਰਿਕਾਂ, ਜਿਹੜੀਆਂ ਜਿਹੜੀਆਂ ਹੋਰ ਸਰਕਾਰੀ ਬਿਲਡਿੰਗਾਂ ਜਾਂ ਨਿੱਜੀ ਬਿਲਡਿੰਗਾਂ ਤੇ ਕੁਝ ਆਰਮੀ ਠਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਭਾਰਤੀ ਸੈਨਾਵਾਂ ਨੇ ਇਸ ਦਾ ਬਰਾਬਰ ਦਾ ਜਵਾਬ ਦਿੱਤਾ ਔਰ ਜ਼ਿੰਮੇਦਾਰਾਨਾ ਰੁਖ ਅਪਣਾਉਂਦੇ ਹੋਏ ਜਵਾਬ ਦਿੱਤਾ। ਇਹਨਾਂ ਹਮਲਿਆਂ ਨੂੰ ਹੁਣ ਪਾਕਿਸਤਾਨ ਨਕਾਰਿਆ, ਜਦ ਕਿ ਪਾਕਿਸਤਾਨ ਸਰਕਾਰ ਦੀ ਮਸ਼ੀਨਰੀ ਦਾ ਇਸਤੇਮਾਲ ਕੀਤਾ ਗਿਆ। ਇਹ ਪਾਕਿਸਤਾਨ ਦੀ ਦੋਹਰੀ ਮਾਨਸਿਕਤਾ ਦਿਖਾਉਂਦਾ। ਉਹਨਾਂ ਇਹ ਵੀ ਦਾਅਵਾ ਕੀਤਾ ਵਿਦੇਸ਼ ਮੰਤਰਾਲੇ ਦੇ ਸਕੱਤਰ ਨੇ ਕਿ ਪਾਕਿਸਤਾਨ ਦਾਅਵਾ ਕਰ ਰਿਹਾ ਕਿ ਉਹਨਾਂ ਨੇ ਕਿਸੇ ਵੀ ਧਾਰਮਿਕ ਸਥਾਨ ਜਾਂ ਇਮਾਰਤ ਤੇ ਹਮਲਾ ਨਹੀਂ ਕੀਤਾ, ਪਰ ਮੈਂ ਤੁਹਾਨੂੰ ਕੱਲ੍ਹ ਹੀ ਇੱਕ ਤਸਵੀਰ ਦਿਖਾਈ ਜਿਸ ਵਿੱਚ ਪੁੰਛ ਦੇ ਇੱਕ ਗੁਰਦੁਆਰਾ ਸਾਹਿਬ ਤੇ ਹਮਲਾ ਕੀਤਾ ਗਿਆ। ਇਸ ਦੀ ਜ਼ਿੰਮੇਵਾਰੀ ਚੁੱਕਣ ਦੀ ਬਜਾਏ ਹੁਣ ਪਾਕਿਸਤਾਨ ਇਹ ਕਹਿ ਰਿਹਾ ਕਿ ਇਹ ਤਾਂ ਹਮਲਾ ਉਹਨਾਂ ਨੇ ਖੁਦ ਕੀਤਾ ਔਰ ਪਾਕਿਸਤਾਨ ਹੁਣ ਪੁੰਛ ਗੁਰਦੁਆਰਾ ਤੇ ਹਮਲਾ ਕਰਕੇ ਭਾਰਤ ਤੇ ਇਲਜ਼ਾਮ ਲਗਾ ਰਿਹਾ। ਉਹਨਾਂ ਇਹ ਵੀ ਕਿਹਾ ਕਿ ਅਸਲ ਦੇ ਵਿੱਚ ਪਾਕਿਸਤਾਨ ਦੀ ਇਹ ਆਦਤ ਆ, ਹਮੇਸ਼ਾ ਹੀ ਉਹ ਇਹੋ ਹੀ ਕਰਦੇ ਆ ਰਹੇ ਤੇ ਉਹਨਾਂ ਦਾ ਝੂਠ ਬੋਲਣ ਦਾ ਇਤਿਹਾਸ ਆ। ਪ੍ਰੈਸ ਕਾਨਫਰੰਸ ਦੇ ਵਿੱਚ ਕਈ ਸਵਾਲ ਜਵਾਬ ਵੀ ਹੋਏ। ਇੱਕ ਵੀ ਸਵਾਲ ਪੁੱਛਿਆ ਗਿਆ ਕਿ ਕੀ ਕਰਤਾਰਪੁਰ ਕੋਰੀਡੋਰ ਦਾ ਕਿਆ ਸਟੇਟਸ ਆ, ਤੇ ਜਿਸ ਦੇ ਜਵਾਬ ਦੇ ਵਿੱਚ ਵਿਦੇਸ਼ ਸਕੱਤਰ ਵਿਕਰਮ ਮਿਸਰੀ ਨੇ ਦੱਸਿਆ ਕਿ ਤੁਹਾਨੂੰ ਪਤਾ ਐਲਓਸੀ ਦੇ ਹਾਲਾਤ ਦਾ ਪਤਾ ਵਾ, ਸਿਕਿਉਰਿਟੀ ਦੇ ਚੱਲਦੇ ਕਰਤਾਰਪੁਰ ਸਾਹਿਬ ਕੋਰੀਡੋਰ ਨੂੰ ਅਗਲੇ ਆਦੇਸ਼ ਤੱਕ ਬੰਦ ਕਰ ਦਿੱਤਾ ਗਿਆ। ਫਿਰ ਇੱਕ ਹੋਰ ਸਵਾਲ ਜਰਨਲਿਸਟ ਵੱਲੋਂ ਪੁੱਛਿਆ ਗਿਆ ਕਿ ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਬਣਾਏ ਜਾਣ ਦੀ ਗੱਲ ਕਹੀ ਗਈ ਆ, ਕੀ ਕੋਈ ਕਿਸੇ ਚਰਚ ਦੀ ਵੀ ਗੱਲ ਆ ਰਹੀ ਹੈ? ਜਿਸ ਦਾ ਜਵਾਬ ਉਹਨਾਂ ਕਿਹਾ ਕਿ ਅਜਿਹੀਆਂ ਨਿੰਦਾਜਨਕ ਜਿਹੜੀਆਂ ਨੇ ਖਬਰਾਂ ਆ ਰਹੀਆਂ ਨੇ, ਇੱਕ ਸ਼ੈਲ ਪਾਕਿਸਤਾਨ ਨੇ ਫਾਇਰ ਕੀਤਾ, ਪੁੰਛ ਦੇ ਵਿੱਚ ਇੱਕ ਕ੍ਰਾਈਸਟ ਸਕੂਲ ਦੇ ਨੇੜੇ ਡਿੱਗਾ ਸੀ। ਕ੍ਰਿਸਚੀਅਨ ਸਕੂਲ ਦੇ ਸਟੂਡੈਂਟ ਦੀ ਜਾਨ ਚਲੀ ਗਈ ਹੈ। ਕ੍ਰਿਸਚੀਅਨ ਕਨਵੈਂਟ ਤੇ ਵੀ ਬੰਬ ਡਿੱਗਿਆ ਵਾ। ਕੁਝ ਲੋਕਾਂ ਨੇ ਅੰਡਰਗਰਾਉਂਡ ਹਾਲ ਵਿੱਚ ਛਿਪ ਕੇ ਜਾਨ ਬਚਾਈ ਹੈ। ਪਾਕਿਸਤਾਨ ਚਰਚ, ਗੁਰਦੁਆਰਾ ਤੇ ਮੰਦਰਾਂ ਨੂੰ ਨਿਸ਼ਾਨਾ ਬਣਾ ਰਿਹਾ। ਇੱਕ ਹੋਰ ਸਵਾਲ ਕਿ I M F ਵਿੱਚ ਪਾਕਿਸਤਾਨ ਦੇ ਬੇਲ ਆਊਟ ਪੈਕੇਜ ਨੂੰ ਲੈ ਕੇ ਕੀ ਕਹੋਗੇ, ਪਾਕਿਸਤਾਨਾਂ ਦੀ ਹਰਕਤਾਂ ਦਾ ਕਿਆ ਜਵਾਬ ਦਿੱਤਾ? ਜਵਾਬ ਜਿਹੜਾ ਦਿੱਤਾ ਗਿਆ ਵਿਦੇਸ਼ ਮੰਤਰਾਲੇ ਦੇ ਸਕੱਤਰ ਵੱਲੋਂ ਕਿ ਸਿੰਧੂ ਜਲ ਸੰਧੀ ਨੂੰ ਲੈ ਕੇ ਦੱਸਿਆ ਜਾ ਚੁੱਕਾ, I M F ਨੂੰ ਲੈ ਕੇ ਅੱਜ ਮੀਟਿੰਗ ਹੋਈ ਹੈ, ਅਸੀਂ ਉੱਥੇ ਆਪਣੀ ਗੱਲ ਰੱਖਾਂਗੇ, ਬੋਰਡ ਤੇ ਨਿਰਭਰ ਹੈ ਕਿ ਉਹ ਕੀ ਕਰਦੇ ਨੇ। ਜਿੱਥੋਂ ਤੱਕ ਭਾਰਤ ਦੇ ਜਵਾਬ ਦੀ ਗੱਲ ਹੈ, ਜੋ ਅੱਜ ਸਵੇਰੇ ਗਤੀਵਿਧੀਆਂ ਹੋਈਆਂ ਨੇ, ਭਾਰਤ ਨੇ ਜ਼ਿੰਮੇਵਾਰੀ ਦੇ ਨਾਲ ਜਵਾਬ ਦਿੱਤਾ। ਇੱਕ ਹੋਰ ਸਵਾਲ ਪੁੱਛਿਆ ਗਿਆ ਕਿ ਵਿਦੇਸ਼ ਮੰਤਰੀ ਦੀ ਯੂ ਐਸ ਏ ਸੈਕਟਰੀ ਦੇ ਨਾਲ ਕੀ ਗੱਲਬਾਤ ਹੋਈ, ਜਿਸ ਦਾ ਜਵਾਬ ਦਿੱਤਾ ਕਿ ਯੂ ਐਸ ਏ ਦੇ ਸੈਕਟਰੀ ਦੇ ਨਾਲ ਗੱਲ ਹੋਈ ਹੈ, ਇਸ ਦਾ ਫੋਕਸ ਅੱਤਵਾਦੀ ਗਤੀਵਿਧੀਆਂ ਤੇ ਉਸ ਤੇ ਭਾਰਤ ਨੇ ਕੀ ਜਵਾਬ ਦਿੱਤਾ ਉਸ ਪਰ ਸੀ। ਉਹਨਾਂ ਕਿਹਾ ਕਿ ਅਮਰੀਕਾ ਵੀ ਅੱਤਵਾਦ ਨੂੰ ਲੈ ਕੇ ਭਾਰਤ ਦੇ ਨਾਲ ਆ। ਔਰ ਸਭ ਤੋਂ ਵੱਡੀ ਪ੍ਰੈਸ ਕਾਨਫਰੰਸ ਵਿੱਚ ਇਹ ਵੀ ਸਵਾਲ ਕਿਹਾ ਕਿ colonel sofia qureshi ਨੇ ਦੱਸਿਆ ਕਿ ਪਾਕਿਸਤਾਨ ਦਾ ਮਕਸਦ ਸਿਰਫ ਖੁਫੀਆ ਜਾਣਕਾਰੀ ਅਤੇ ਹਵਾਈ ਜਿਹੜੀ ਰੱਖਿਆ ਪ੍ਰਣਾਲੀਆਂ ਨੂੰ ਲੈ ਕੇ ਸੀ, ਤੁਰਕੀ ਦੇ ਡਰੋਨ ਸੀ, ਇਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਇਸੇ ਦੌਰਾਨ ਇਹ ਵੀ ਦੱਸਿਆ ਗਿਆ ਕਿ ਆਪਰੇਸ਼ਨ ਸਿੰਦੂਰ ਏਅਰ ਸਟ੍ਰਾਈਕ ਤੋਂ ਬਾਅਦ ਪਾਕਿਸਤਾਨ ਨੇ ਪੰਜਾਬ ਤੇ ਤੀਜੀ ਵਾਰ ਹਮਲਾ ਕੀਤਾ। ਵਿਦੇਸ਼ ਮੰਤਰਾਲੇ ਦੀ ਪ੍ਰੈਸ ਕਾਨਫਰੰਸ 'ਚ colonel sofia qureshi ਤੇ ਵਿੰਗ ਕਮਾਂਡਰ ਵਿਓਮਿਕਾ ਸਿੰਘ ਨੇ ਦੱਸਿਆ ਕਿ ਅੱਠ ਤੋਂ ਨੌਂ ਮਈ ਦੀ ਰਾਤ ਨੂੰ ਪਾਕਿਸਤਾਨ ਨੇ ਬਠਿੰਡਾ ਆਰਮੀ ਕੈਂਟ ਨੂੰ ਨਿਸ਼ਾਨਾ ਬਣਾ ਕੇ ਹਮਲਾ ਕੀਤਾ। ਹਾਲਾਂਕਿ ਆਰਮੀ ਨੇ ਉਹਨਾਂ ਦੇ ਡਰੋਨ ਨੂੰ ਪਹਿਲਾਂ ਹੀ ਸੁੱਟ ਦਿੱਤਾ ਸੀ। ਬਠਿੰਡਾ ਕੈਂਟ ਏਸ਼ੀਆ ਦੀ ਸਭ ਤੋਂ ਵੱਡੀ ਸੈਨਿਕ ਛਾਉਣੀ ਮੰਨੀ ਜਾਂਦੀ ਹੈ। ਉਹਨਾਂ ਇਹ ਵੀ ਦੇਖਿਆ ਸ਼ੁੱਕਰਵਾਰ ਸਵੇਰੇ ਪੰਜ ਵਜੇ ਪਾਕਿਸਤਾਨ ਵੱਲੋਂ ਅੰਮ੍ਰਿਤਸਰ 'ਚ ਵੀ ਡਰੋਨ ਦੇ ਨਾਲ ਅਟੈਕ ਕੀਤਾ ਗਿਆ। ਹਾਲਾਂਕਿ ਭਾਰਤੀ ਸੈਨਾ ਨੇ air defence system S four hundred ਦੇ ਨਾਲ ਖਾਸਾ ਇਲਾਕੇ ਵਿੱਚ ਦੋ ਡਰੋਨ ਨਸ਼ਟ ਕੀਤੇ ਨੇ। ਇਸ ਵਿੱਚ ਇੱਕ ਛੋਟਾ ਤੇ ਦੂਜਾ ਵੱਡਾ ਸੀ। ਪਠਾਨਕੋਟ ਵਿੱਚ ਵੀ ਦੇਰ ਰਾਤ ਹਮਲੇ ਦੇ ਬਾਅਦ ਏਅਰ ਬੇਸ ਦੇ ਨੇੜੇ ਪੁਲਿਸ ਨੇ ਸ਼ੁੱਕਰਵਾਰ ਸਵੇਰ ਸਵੇਰੇ ਸਰਚ ਆਪਰੇਸ਼ਨ ਚਲਾਇਆ। ਇਸ ਦੌਰਾਨ ਨਦੀ ਦੇ ਕਿਨਾਰੇ ਇੱਕ ਬੰਬ ਮਿਲਿਆ, ਜਿਸ ਤੋਂ ਬਾਅਦ ਸੈਨਾ ਨੇ ਇਲਾਕਾ ਖਾਲੀ ਕਰਾ ਦਿੱਤਾ। ਇਸ ਦੇ ਨਾਲ ਹੀ ਪਿੰਡ ਕਰੋਲੀ ਦੇ ਨੇੜੇ ਇੱਕ ਡਰੋਨ ਮਿਲਿਆ, ਸੈਨਾ ਨੇ ਇਹਨੂੰ ਕਬਜ਼ੇ ਵਿੱਚ ਲੈ ਲਿਆ ਔਰ ਸਵੇਰੇ ਸਾਢੇ ਚਾਰ ਵਜੇ ਵੀ ਤਿੰਨ ਚਾਰ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਹੈ। ਉਹਨੇ ਵੀ ਦੱਸਿਆ ਕਿ ਬਠਿੰਡਾ ਦੇ ਬੀੜ ਤਲਾਬ ਅਤੇ ਨਥਾਣਾ ਬਲਾਕ ਦੇ ਪਿੰਡ ਤੁੰਗਵਾਲੀ ਦੇ ਖੇਤਾਂ ਵਿੱਚ ਵੀ ਪਾਕਿਸਤਾਨੀ ਰਾਕਟ ਦੇ ਟੁਕੜੇ ਡਿੱਗੇ ਹੋਏ ਮਿਲੇ ਨੇ। ਰਾਤ ਦੇ ਧਮਾਕੇ ਨੇ ਤੁੰਗਵਾਲੀ ਦੇ ਧਮਾਕੇ ਦੇ ਨਾਲ ਇੱਕ ਘਰ ਦੀਆਂ ਖਿੜਕੀਆਂ ਤੇ ਦਰਵਾਜ਼ਿਆਂ ਦੇ ਸ਼ੀਸ਼ੇ ਵੀ ਟੁੱਟ ਗਏ ਨੇ। ਉਧਰ ਪਾਕਿਸਤਾਨ ਦੇ ਲਗਾਤਾਰ ਡਰੋਨ ਹਮਲਿਆਂ ਤੋਂ ਬਾਅਦ ਹਿਮਾਚਲ ਰੋਡ ਟਰਾਂਸਪੋਰਟ ਕਾਰਪੋਰੇਸ਼ਨ ਨੇ ਪਠਾਨਕੋਟ, ਅੰਮ੍ਰਿਤਸਰ, ਜਲੰਧਰ ਤੇ ਜੰਮੂ ਦੇ ਲਈ ਬੱਸ ਸੇਵਾਵਾਂ ਰੋਕ ਦਿੱਤੀਆਂ ਨੇ। ਕਟਰਾ ਜਾਣ ਵਾਲੀਆਂ ਬੱਸਾਂ ਵੀ ਵਿਚਕਾਰ ਹੀ ਰੋਕ ਦਿੱਤੀਆਂ ਨੇ। ਉਧਰ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਵੱਧ ਰਹੇ ਤਣਾਅ ਦੇ ਮਾਹੌਲ ਦੇ ਮੱਦੇਨਜ਼ਰ ਫਾਜ਼ਿਲਕਾ ਬਾਰਡਰ ਦੇ ਇਲਾਕਿਆਂ ਦੇ ਵਿੱਚ ਸਥਿਤ ਸ਼੍ਰੀ ਗੁਰਦੁਆਰਾ ਸਾਹਿਬ ਤੋਂ ਹੁਣ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਪਾਲਕੀ ਦੇ ਜ਼ਰੀਏ ਫਾਜ਼ਿਲਕਾ ਦੇ ਗੁਰਦੁਆਰੇ ਸਿੰਘ ਸਾਹਿਬ ਵਿੱਚ ਸੁਸ਼ੋਭਿਤ ਕਰ ਦਿੱਤੇ ਗਏ ਨੇ। ਪ੍ਰਬੰਧਕਾਂ ਨੇ ਦੱਸਿਆ ਕਿ ਹੁਣ ਤੱਕ ਕਰੀਬ ਪੰਜਾਹ ਤੋਂ ਵੱਧ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਫਾਜ਼ਿਲਕਾ ਦੇ ਵੱਖ-ਵੱਖ ਗੁਰਦੁਆਰੇ ਵਿਖੇ ਸੁਸ਼ੋਭਿਤ ਕਰ ਦਿੱਤੇ ਗਏ ਨੇ। ਇਸੇ ਤਰ੍ਹਾਂ ਹੀ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਤੇ ਪਠਾਨਕੋਟ ਜਿਹੜੇ ਸਰਹੱਦੀ ਪਿੰਡਾਂ ਦੇ ਵਿੱਚ ਗੁਰਦੁਆਰੇ ਨੇ, ਉੱਥੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਦੇਹ ਵੱਖ-ਵੱਖ ਸੁਰੱਖਿਅਤ ਗੁਰਦੁਆਰਿਆਂ ਸਭਾਂ ਦੇ ਵਿੱਚ ਸੁਸ਼ੋਭਿਤ ਕਰ ਦਿੱਤੀ ਗਈ ਹੈ। ਅੰਮ੍ਰਿਤਸਰ ਦੇ ਤਰਨਤਾਰਨ ਦੇ ਸਰਹੱਦੀ ਪਿੰਡਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਦੇ ਸਤਿਕਾਰ ਨੂੰ ਲੈ ਕੇ ਵੱਖ-ਵੱਖ ਜਿਹੜੇ ਸੁਰੱਖਿਅਤ ਗੁਰਦੁਆਰੇ ਨੇ ਸ਼ਹਿਰਾਂ ਦੇ ਵਿੱਚ, ਉੱਥੇ ਜਿਹੜੇ ਨੇ ਪਾਵਨ ਦੇਹ ਜਾਂ ਪਾਵਨ ਸਰੂਪ ਰੱਖ ਦਿੱਤੇ ਗਏ ਨੇ। ਤਕਰੀਬਨ ਸਤਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਮ੍ਰਿਤਸਰ ਤੇ ਤਰਨਤਾਰਨ ਦੇ ਸਰਹੱਦੀ ਪਿੰਡਾਂ ਤੋਂ ਲਿਆ ਕੇ ਸ਼੍ਰੀ ਰਾਮਸਰ ਗੁਰਦੁਆਰਾ ਸਾਹਿਬ ਵਿਖੇ ਸੁਸ਼ੋਭਿਤ ਕਰ ਦਿੱਤੇ ਗਏ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।